ਸੁਮਨ ਨੂੰ ਤੇ ਆਖਣ ਡਈ ਪ੍ਰਾਹੁਣਾ ਤੁਰਿਆ ਤੇ ਅਜੇ ਤੱਕ ਪਹੁੰਚਿਆ ਹੀ ਨਹੀਂ।
ਆਹੋ ਮੰਮੀ ਜੀ ਤੇ ਕਹਿਣ ਡੇ ਕਹਿੰਦੇ ਤੁਰ ਪਿਆ ਵਾ।
ਪਤਾ ਨਹੀਂ ਅਜੇ ਤੱਕ ਤੇ ਆਇਆ ਨਹੀਂ ਹਨਾ ਵਾਹਵਾ ਟਾਈਮ ਹੋ ਗਿਆ।
ਹਾਂ ਆਉਂਦੇ ਹੋਣੇ ਆ ਕਿਤੇ ਨਾ ਕਿਤੇ।
ਚਲੋ ਆ ਜਾਂਦੇ ਆਪੇ। ਹੁਣ ਓਦਾਂ ਵੇਲਾ ਸੁਮਨ ਸੋਚਣ ਵਾਲੀ ਗੱਲ ਹੀ ਆ ਹਨਾ।
ਕਿਹੜੀ?
ਵੇਲਾ ਆਪਣੇ ਆਪ ਹੀ ਆਇਆ ਨਾ।
ਆਹੋ।
ਹਮ, ਗਲਤੀ ਜਦੋਂ ਬੰਦੇ ਦੀ ਹੋਵੇ ਬੰ- ਪਤਾ ਹੀ ਹੁੰਦਾ ਅਗਲੇ ਬੰਦੇ ਨੂੰ।
ਤੇ ਤੁਸੀਂ ਭਾਬੀ ਹੁਣ ਚੱਜ ਨਾਲ ਗੱਲ ਗੁੱਲ ਕਰ ਲਿਓ। ਮੈਂ ਕਿਹੜੀ ਕਰਨੀ ਮੈਂ ਤਾਂ ਨਹੀਂ ਸਾਹਮਣੇ ਆਉਣਾ।
ਹਾਏ ਦੱਸ। ਕਿਉਂ ਤੂੰ ਕਿਉਂ ਨਹੀਂ ਆਉਣਾ? ਤੈਨੂੰ ਲੈਣ ਆਇਆ ਤੇ ਸਾਹਮਣੇ ਨਾਲ ਕਿਹਨੂੰ ਖੜਨਾ ਉਹਨੇ ਜੇ ਤੂੰ ਸਾਹਮਣੇ ਨਹੀਂ ਆਉਣਾ?
ਆਹ ਖੜਨਾ ਜਦੋਂ ਤੱਕ ਮੇਰੇ ਨਾਲ ਗਲਤੀ ਨਾ ਮੰਨਣਗੇ ਮੈਂ ਨਹੀਂ ਜਾਣਾ।
ਹੂੰ ਚੱਲ ਏਡੇ ਨਾ ਹੁਣ ਕਰੀ ਕੋਈ ਨਹੀਂ ਆਇਆ। ਹੁਣ ਜਿਹੜਾ ਚੱਲ ਕੇ ਹੀ ਆ ਗਿਆ ਉਹਨੂੰ ਕੀ ਕਹਿਣਾ ਸੁਮਨ?
ਇਹ ਤੇ ਗੱਲ ਹੈਗੀ ਏਦਾਂ।
ਗੱਲ ਤੇ ਹੁਣ ਓਦਾਂ ਹੀ ਕਰਾਂਗੇ ਏਦਾਂ ਥੋੜਾ ਕਰ ਦੇਣਾ ਤੈਨੂੰ।
ਆਹੋ।
ਉਹ ਤੇ ਕਰਨੀ ਹੀ ਕਰਨੀ ਆ। ਤੇ ਪਰ ਚੱਲ ਫਿਰ ਵੀ ਹੁਣ ਹਨਾ ਘਰ ਆਏ ਉਹ ਵੀ ਜਵਾਈ ਭਾਈ ਆ ਕੀ ਅਗਲੇ ਨੂੰ ਕਹਿਣਾ ਹੁੰਦਾ।
ਆਹ ਚੱਲ ਵੇਖ ਲਿਓ ਜਿੱਦਾਂ ਵੀ ਕਰਨੀ ਹੈ।
ਖੋਲ ਲੋ ਕਿੱਥੇ ਚਲ ਗਏ
ਮਾਨ ਵੇਖ ਭਲਾ ਕੌਣ ਆਇਆ ਗੇਟ ਦਾ ਖੜਾਕ ਹੋਇਆ ਈ।
ਹਾਂਜੀ।
ਜਾ। ਆ ਗਿਆ ਹੋਣਾ ਈ ਸੁਮਨ।
ਉਹੀ ਹੋਣੇ ਫਿਰ ਕਿ ਹੋਰ ਗੇਟ ਕਿੰਨੇ ਖੜਕਾਉਣਾ ਹੈ।
ਆਹੋ।
ਹੋਰ ਕੀ ਹੈ
ਜਾ ਫਿਰ ਖੋਲ ਗੇਟ।
ਚਲ ਜਾਓ ਤੁਸੀਂ ਵੀ।
ਮੈਂ ਵੀ ਜਾ ਹਾਏ ਮੈਂ ਉਹਨੂੰ ਕੀ ਕਹੂੰਗੀ? ਆਂਦੀ ਆਪ ਆਂਦੀ ਮੈਂ ਸਾਹਮਣੇ ਨਹੀਂ ਹੋਣਾ ਮੈਂ ਉਹਨੂੰ ਕੀ ਕਹੂੰਗੀ?
ਕਹੂਗੀ ਨਾ ਤਾਂ ਪਾਣੀ ਪੂਣੀ ਤੇ ਪਿਆ ਲਓ ਬਿਠਾਓ ਬਿਠਾਓ ਤੇ ਸਹੀ।
ਹਾਂ ਪਾਣੀ ਤੇ ਪਿਆ ਲੂੰਗੀ ਠੰਡ 'ਚ ਪਾਣੀ ਪੀਣ ਡਿਆ ਉਹ। ਚਲ ਆ ਤੂੰ ਵੀ ਗਾ।
ਠੰਡ ਚੜੀ ਚੱਲ ਮੈਂ ਚੱਲ ਜਾਂਦੀ ਪਰ ਮੈਂ ਸਾਹਮਣੇ ਨਹੀਂ ਆਉਣਾ।
ਚੱਲ ਠੀਕ।
ਚੜੀ ਤੇ ਨਹੀਂ ਗਏ ਕਿਤੇ ਘਰ ਛੱਡ ਕੇ ਉਹ ਬੱਲੇ ਮਾਸ ਸਤਿ ਸ੍ਰੀ ਅਕਾਲ ਕੀ ਹਾਲ ਆ?
ਫੁੱਫੜ ਜੀ ਸਤਿ ਸ਼੍ਰੀ ਅਕਾਲ। ਬਸ ਠੀਕ ਜੇ ਤੁਸੀਂ ਸੁਣਾਓ?
ਕਿੱਥੇ ਚਲ ਗਏ ਬੜਾ ਟਾਈਮ ਲਾਇਆ ਗੇਟ ਖੋਲਣ ਨੂੰ
ਉਦਾਂ ਹੀ ਬਸ ਮੈਂ ਤੇ ਅੰਦਰ ਬੈਠਾ ਸੀ ਤੇ ਮੰਮੀ ਹੁਣੀ ਕੋਠੇ ਤੇ ਆ ਜਾਓ ਬਹਿ ਜਾਓ।
ਹੈਂ
ਮੈਂ ਸੱਦਦਾ ਮਾਰਦਾ ਮੰਮੀ ਨੂੰ ਬਾਹਰ।
ਕਿੱਥੇ ਚਲ ਗਏ ਆ
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਕੀ ਹਾਲ ਜੀ ਬਸ ਵਧੀਆ ਬਹਿ ਜਾਓ
ਬਸ ਵਧੀਆ ਵਧੀਆ ਤੁਸੀਂ ਸੁਣਾਓ? ਬੈਠੋ। ਹੋਰ ਸੁਣਾਓ ਠੀਕ ਠਾਕ ਜੀ?
ਹਾਂ ਠੀਕ ਠਾਕ ਕੀ
ਕੀ ਗੱਲ ਹੁਣ ਜੀਣ ਲੱਗਾ?
ਨਹੀਂ ਜੀ ਵਾਲੀ ਤੇ ਨਹੀਂ ਗੱਲ ਉਦਾਂ ਮੰਮੀ ਕਹਿਣ ਡਈ ਵੀ ਲੈ ਆ ਮੰਮੀ ਦਾ ਨਹੀਂ ਲੱਗਦਾ
ਹਾਂਜੀ। ਤੇ ਲੈ ਆਉਣਾ ਹੀ ਮੰਮੀ ਨੂੰ ਵੀ ਨਾਲ ਤੁਸੀਂ।
ਮੰਮੀ ਨੂੰ ਫਿਰ ਕਿਹਾ ਤਾਂ ਹੈਗਾ ਸੀ ਮੈਂ ਉਹ ਫਿਰ ਕਹਿੰਦੀ ਘਰ ਹੈ ਨਹੀਂ ਕੋਈ ਤੇ ਫਿਰ ਕੱਲਾ ਹੀ ਚੱਲ ਜਾ
ਹਾਂਜੀ। ਅੱਛਾ ਤੇ ਰਹਿਣ ਦੇਣਾ ਸੀ ਅਜੇ ਲੜ ਕੇ ਆਈ ਕੁੜੀ।
ਕੱਲ ਹੀ ਸ਼ਰਮਿੰਦਾ ਕਰਨ ਡੇ ਜੇ ਐਵੇਂ ਲੜ ਕੇ ਤੇ ਨਹੀਂ ਆਈ ਇਹ ਤੇ ਐਵੇਂ ਹੀ ਆ ਗਈ ਸ਼ਦੈਨ ਜੀ ਕੋਈ ਏਡੀ ਗੱਲ ਨਹੀਂ ਹੋਈ
ਹਾਂ। ਨਹੀਂ ਨਹੀਂ ਕੁੜੀ ਸਾਡੀ ਏਡੀ ਸ਼ਦੈਨ ਤੇ ਨਹੀਂ ਗਈ।
ਹੂੰ।
ਵਿਚਾਰੀ ਉਹ ਤੇ ਗੱਲ ਹੀ ਨਹੀਂ ਕੋਈ ਕਰਦੀ। ਗੱਲ ਕੋਈ ਹੋਈ ਤੇ ਫੇਰ ਹੀ ਉਹਨੇ ਕਿਹਾ ਸੀ ਵੀ ਮੈਨੂੰ ਲੈ ਜਾਓ ਆਣ ਕੇ। ਉਹ ਤੇ ਰੋਈ ਜਾਂਦੀ ਸੀ ਉਦੋਂ ਫੋਨ ਕਰਕੇ ਰੋਈ ਜਾਂਦੀ।
ਚਲੋ ਕੋਈ ਨਹੀਂ ਮਾੜੀਆਂ ਮੋਟੀਆਂ ਗੱਲਾਂ ਤੁਹਾਨੂੰ ਪਤਾ ਹਰ ਘਰ 'ਚ ਹੋ ਜਾਂਦੀਆਂ ਵਾ
ਚੱਲ ਅਜੇ ਲਾ ਲੈਣਾ ਸੀ ਚਾਅ ਫਿਰ ਕੋਈ ਗੱਲ ਨਹੀਂ ਫਿਰ ਮਾੜੀਆਂ ਮੋਟੀਆਂ ਗੱਲਾਂ ਤੇ ਹੋਈਆਂ ਸੀ।
ਨਹੀਂ ਉਹ ਤੇ ਮੰਮੀ ਕਹਿਣ ਡਈ ਕਹਿੰਦੀ ਲੈ ਆ ਜਾ ਕੇ
ਅੱਛਾ ਤੁਸੀਂ ਅਜੇ ਵੀ ਨਹੀਂ ਕਹਿਣ ਡੇ ਵੀ ਮੈਂ ਖਾਣੀ ਅਜੇ ਮੰਮੀ ਕਹਿਣ ਡਈ ਆ।
ਨਹੀਂ ਨਹੀਂ ਮੈਂ ਵੀ ਮੈਂ ਤਾਂ ਹੀ ਲੈਣ ਆਇਆ ਵਾਂ ਤੇ ਉਦਾਂ ਵੀ ਮੈਨੂੰ ਹੁਣ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਮੈਂ ਪੀਣੀ ਪੂਣੀ ਬੰਦ ਕਰਤੀ ਹੁਣ।
ਹਾਂ। ਚਲੋ ਵਧੀਆ ਕੀਤਾ ਭਾਜੀ ਇਹ ਚ ਰੱਖਿਆ ਵੀ ਕੁਛ ਨਹੀਂਗਾ
ਆਹੋ। ਉਹ ਸੰਗਤ ਹੀ ਦੋ ਚਾਰ ਜਣਿਆਂ ਦੀ ਮਾੜੀ ਸੀ ਤੇ ਉਹ ਫਿਰ ਉਹਦੇ ਕਰਕੇ।
ਇਹ ਸੰਗਤ ਹੀ ਮਾੜਾ ਕੰਮ ਕ- ਕਰ ਕਰਦੀ ਹੈ ਨਾ ਕੰਮ ਖਰਾਬ ਸਾਰਾ।
ਹੂੰ।
ਚਲੋ।
ਨਹੀਂ ਹੁਣ ਮੈਨੂੰ ਵੀ ਅਹਿਸਾਸ ਹੋ ਗਿਆ ਵੀ ਨਹੀਂ ਵੀ ਘਰ ਬਰਬਾਦ ਹੋ ਜਾਣਾ ਏਦਾਂ।
ਨਾ ਘਰ ਹੋ ਜਾਂਦੇ ਬੜੇ ਬੜੇ ਇਹਨੇ ਇਹ ਲਾਹਣ ਨੇ ਬੜਾ ਬੜੇ ਲੋਕ ਬੜੇ ਘਰਾਂ ਘਰਾਂ ਦੇ ਘਰ ਹੀ ਬਰਬਾਦ ਕਰ ਛੱਡੇ ਭਾਜੀ।
ਆਹੋ ਇਹ ਤੇ ਗੱਲ ਹੈਗੀ ਹੈ।
ਤੇ ਨਾਲੇ ਜਿਹੜਾ ਬੰਦਾ ਸਮਝਦਾਰ ਵਾ ਬਾਹਰ ਤੁਰਿਆ ਫਿਰਦਾ ਉਹਨੂੰ ਤਾਂ ਇਹੋ ਜਿਹਾ ਕੰਮ ਕਰਨਾ ਹੀ ਨਹੀਂ ਚਾਹੀਦਾ।
ਉਹ ਐਵੇਂ ਸਗੋਂ ਮੇਰੀ ਵੀ ਅਕਲ ਤੇ ਪਰਦਾ ਪੈ ਗਿਆ ਕਿ।
ਹੁਣ ਉੱਧਰ ਵੀ ਪਰੇਸ਼ਾਨੀ ਇੱਧਰ ਵੀ ਪਰੇਸ਼ਾਨੀ ਅਸੀਂ ਵੱਖ ਪਰੇਸ਼ਾਨ ਤੁਸੀਂ ਵੱਖ ਪਰੇਸ਼ਾਨ।
ਹੂੰ।
ਤੇ ਏਦਾਂ ਚੰਗੇ ਜਿਹੇ ਨਹੀਂ ਲੱਗੀਦਾ।
ਹਾਂਜੀ ਹਾਂਜੀ।
ਤੁਸੀਂ ਵੀ ਆਖਣਾ ਕਿਹੜੇ ਆਉਂਦੇ ਕਿਹੜੀਆਂ ਗੱਲਾਂ ਲੈ ਕੇ ਬਹਿ ਗਈ ਮੈਂ ਲਿਆਵਾਂ ਪਾਣੀ ਭਾਈ ਤੁਹਾਡੀ
ਨਹੀਂ ਪਾਣੀ ਨਹੀਂ ਪੀਣਾ ਠੰਡ ਬੜੀ ਹੈ ਅੱਗੇ ਮੈਂ ਤੇ ਪਾਣੀ ਨੂੰ ਜੀ ਨਹੀਂ ਕਰਨ ਡਿਆ।
ਤੁਸੀਂ ਫੋਨ ਹੀ ਕਰਦਾ ਅਸੀਂ ਆਉਣ ਲੱਗੇ ਵੀ ਅਸੀਂ ਆਉਣ ਲੱਗੇ।
ਹੁਣ ਫਿਰ ਮੈਂ ਕੀ ਕਰਨਾ ਵਾ ਉੱਦਾਂ ਹੀ ਚੱਲ ਜਾਣਾ ਵਾ ਮੈਂ ਕਿਹੜਾ ਨਵੇਂ ਥਾਂ ਜਾਣਾ।
ਆਹ ਇਹ ਤੇ ਹੈ।
ਆਹੋ।
ਚਲੋ ਬੈਠੋ ਮੈਂ। ਸੁਮਨ?
ਹਾਂਜੀ।
ਸ਼ਦੈਣੇ ਜੀ ਤੂੰ ਇੱਥੇ ਬਹਿ ਗਈ ਆ ਜਾਂ ਚਾਹ ਬਣਾਇਆ ਮੈਂ ਚਾਹ ਬਣਾਤੀ ਆ ਨਾਲੇ ਮਿਲਿਆ ਉਹਨੂੰ।
ਆਹੋ ਮੇਲਾ ਮੈਂ ਤਾਂ ਨਹੀਂ ਮਿਲਣਾ।
ਵੀ ਇਹ ਕੀ ਕਰਦੀ?
ਨਾ ਮੈਂ ਚਾਹ ਦੇ ਕੇ ਆਉਣੀ।
ਕਿਉਂ?
ਮੈਂ ਨਹੀਂ ਇਹਦੇ ਸਾਹਮਣੇ ਜਾਣਾ।
ਬੱਲੇ ਤੇਰੇ ਉਹ ਵੀ ਚਾਰ ਸਵੇਰੇ ਵੇਖਣ ਡਿਆ ਵੀ ਸਾਰੇ ਤੁਰੇ ਫਿਰਦੇ ਆ ਤੇ ਉਹ ਮੇਰੇ ਨਾਲ ਦੀ ਧਿਆਨ ਨਹੀਂ ਡਈ ਕਿਤੇ।
ਆਹੋ ਉਦੋਂ ਤੇ ਬੜਾ ਬਾਹਾਂ ਕੱਢ ਕੱਢ ਕੇ ਜਾ ਜਾ ਕਰਦੇ ਸੀ। ਤੇ ਹੁਣ?
ਤੇ ਚੱਲ ਹੁਣ ਲੈਣ ਆਇਆ ਵਾ।
ਲੈਣ ਆਇਆ ਕੋਈ ਨਹੀਂ ਚੱਲ ਜੂੰਗੀ ਪਰ ਮੈਂ ਅਜੇ ਸਾਹਮਣੇ ਨਹੀਂ ਆਉਣਾ।
ਜਾ ਨਾਲੇ ਸਤਿ ਸ੍ਰੀ ਅਕਾਲ ਤੇ ਬੁਲਾਇਆ।
ਹਾਂ ਸਤਿ ਸ੍ਰੀ ਅਕਾਲ ਚੜੀ ਏ।
ਜਾਓ ਹੂੰ।
ਬੈਠੇ ਰਹਿੰਦੇ ਬੈਠੇ ਮੈਂ ਨੀ ਜਾਣਾ ਵਿਆਹ ਦੀ ਚਾਹ।
ਨਹੀਂ ਜਾਣਾ ਫਿਰ? ਨਹੀਂ ਅੜੀਏ ਏਦਾਂ ਨਾ ਕਰ।
ਨਹੀਂ।
ਆ ਜਾਗਾ ਚੱਲ ਚਾਹ ਮੈਂ ਪਿਆਲ ਦੇਣੀ ਤੂੰ ਮਿਲ ਤੇ ਲੈ ਆਪੇ।
ਆਹੋ ਮਿਲਿਆ ਹੀ ਆ ਮਿਲ ਕੋਲੋਂ ਬਾਹਾਂ ਕੜੀਆਂ
ਨਾ ਨਾ ਸ਼ਦੈਣੇ ਏਦਾਂ ਨਹੀਂ ਕਰੀਦਾ ਆ ਜਾਗਾ ਆ ਜਾ।
ਹਮ, ਜਾਓ ਜਾਓ ਪਿਆਓ ਚਾਹ। ਹਾਂ ਬੈਠੇ ਬੈਠੇ ਰਹਿਣ ਮੈਂ ਵੀ ਨਹੀਂ ਜਾਣਾ ਜਦੋਂ ਤੱਕ ਆਪ ਨਾ ਗਲਤੀ ਮੰਨਣਗੇ ਮੇਰੇ ਕੋਲੋਂ। ਮਾਫੀ ਮੰਗਣਗੇ ਮੈਂ ਜਾਣਾ ਹੀ ਨਹੀਂ।
ਲਓ ਭਾਜੀ ਠੰਡ ਲੱਗਣ ਡਈ ਆ ਤੇ ਪਾਣੀ ਤੇ ਪੀਣਾ ਨਹੀਂ ਚਾਹ ਪੀਓ।
ਚਾਹ ਤੇ ਆਹੋ ਚਾਹ ਤੇ ਠੰਡ 'ਚ ਚੰਗੀ ਆ ਤੇ।
ਹਾਂ ਚੱਲ ਪੀਓ।
ਹੂੰ ਬਹਿ ਜਾਓ ਤੁਸੀਂ ਵੀ।
ਨਹੀਂ ਅਸੀਂ ਹੁਣੇ ਪੀ ਕੇ ਹਟੇ ਜੇ ਪੀਓ ਤੁਸੀਂ ਕੋਈ ਨਹੀਂ।
ਹੂੰ।
ਹਾਂਜੀ ਬੈਠੋ ਤੁਸੀਂ ਪੀਓ।
ਸੁਮਨ ਕਿੱਥੇ ਆ
ਆ ਜਾਂਦੀ ਆ ਸਮਰ ਹੋਈ। ਹੁਣ ਵੇਖ।
ਮੈਂ ਵੇਖੀ ਨਹੀਂ ਨਾ।
ਕੋਈ ਨਹੀਂ ਘੱਲਦੀ ਆ ਮੈਂ।
ਖਾ ਲਈਏ ਕਿ ਰਹਿਣ ਦੀਏ? ਰਹਿਣ ਦੇ ਕੀ ਖਾਣਾ ਯਾਰ। ਕਿਤੇ ਛੱਤਰ ਹੀ ਨਾ ਖਾਣੇ ਪੈ ਜਾਣ ਚਾਹ ਦੇਤੀ ਇੰਨਾ ਹੀ ਬੜਾ ਵਾ ਪਤਾ ਨੀ ਕਿਹੜੇ ਮੂਡ 'ਚ ਨੇ ਸਾਰੇ ਹੀ। ਅਜੇ ਤੇ ਠੀਕ ਠਾਕ ਹੀ ਲੱਗਣ ਡਿਆ ਕੰਮ।
ਹੋਰ ਸਭ ਠੀਕ ਠਾਕ?
ਹਾਂਜੀ ਠੀਕ ਠਾਕ ਭਾਜੀ ਵਧੀਆ।
ਭਾਜੀ ਕਿੱਥੇ ਗਏ?
ਉਹ ਦੁਕਾਨ ਤੇ ਗਏ ਜੇ।
ਅੱਛਾ ਅੱਛਾ।
ਹਾਂਜੀ ਕਰਤਾ ਫੋਨ ਕੋਈ ਨਹੀਂ ਆ ਜਾਂਦੇ।
ਠੀਕ ਹੈ ਠੀਕ ਹੈ।
ਹਾਂਜੀ
ਚਲੋ ਕੋਈ ਨਹੀਂ ਆਉਂਦੇ ਹੋਣੇ ਉਦਾਂ ਵੀ ਰੋਟੀ ਰਾਟੀ ਖਾਣ।
ਹਾਂਜੀ ਹਾਂਜੀ ਆਉਂਦੇ ਹੁੰਦੇ ਦੋ ਢਾਈ ਵਜੇ ਨਾਲ।
ਅੱਛਾ। ਠੀਕ ਹੈ।
ਹੋਰ ਤੁਸੀਂ ਸੁਣਾਓ ਠੀਕ ਠਾਕ ਜੀ?
ਹਾਂ ਠੀਕ ਠਾਕ।
ਮੰਮੀ ਠੀਕ ਤੁਹਾਡੇ?
ਹਾਂਜੀ ਠੀਕ ਹੈ ਉਹ ਵੀ।
ਚਲੋ।
ਹੂੰ ਕਿੱਦਾਂ ਆ ਗਏ ਪ੍ਰਾਹੁਣੇ?
ਹਾਂਜੀ ਆ ਹੀ ਗਏ ਜੇ।
ਸਤਿ ਸ਼੍ਰੀ ਅਕਾਲ।
ਹੋਰ ਕਿੱਦਾਂ?
ਵਧੀਆ ਵਧੀਆ ਵਧੀਆ। ਤੁਸੀਂ ਸੁਣਾਓ?
ਬਸ ਵਧੀਆ ਹੋਰ ਠੀਕ ਠਾਕ ਸਭ?
ਹਾਂ ਠੀਕ ਠਾਕ ਕਿੱਦਾਂ ਕੰਮ ਕਾਰ?
ਕੰਮ ਕਾਰ ਵਧੀਆ ਬਸ।
ਪ੍ਰਾਹੁਣੇ ਤੇ ਤਿਆਰ ਵੀ ਹੋ ਚੱਲੇ ਆ ਤੇ।
ਹੂੰ
ਤੇ ਆਏ ਹੀ।
ਅੱਛਾ।
ਹਾਂਜੀ।
ਕਿਉਂ ਅਰੇ ਰੱਖਨੇ ਅੱਜ ਕੇ ਕਈ ਗੱਲਾਂ ਬਾਤਾਂ ਕਰਨੀਆਂ।
ਨਹੀਂ ਮੈਂ ਕਿਹਾ ਚੱਲੀਏ ਟਾਈਮ ਬੜਾ ਹੋ ਗਿਆ ਹੋ ਗਿਆ ਵਾ। ਅਜੇ ਤਾਂ ਦਿਨ ਬੜਾ ਨਾਲੇ।
ਹੂੰ
ਹੂੰ। ਉਹ ਤੇ ਮੈਂ ਮੰਮੀ ਨੂੰ ਕਿਹਾ ਸੀ, ਮੰਮੀ ਕਹਿੰਦੀ ਲੈ ਆ ਜਾ ਕੇ ਫਿਰ। ਮੈਂ ਕਿਹਾ ਚੱਲ ਲੈ ਆਉਣਾ।
ਅੱਛਾ ਲੈਣ ਦਾ ਚੇਤਾ ਆ ਗਿਆ ਫਿਰ ਲੜਦੇ ਜਦੋਂ ਕੁੜੀ ਸਾਡੀ ਨੂੰ ਹੈਂ।
ਨਹੀਂ ਨਹੀਂ ਲੜੇ ਲੁੜੇ ਤੇ ਨਹੀਂ ਇਹ ਤੇ ਐਵੇਂ ਗੁੱਸਾ ਕਰ ਲਿਆ ਇਹਨੇ।
ਨਹੀਂ ਐਵੇਂ ਤਾਂ ਨਹੀਂ ਗੁੱਸਾ ਕੀਤਾ ਉਹਨੇ ਕੋਈ ਗੱਲ ਹੋਈ ਤੇ ਫੇਰ ਹੀ ਉਹਨੇ ਏਡਾ ਵੱਡਾ ਕਦਮ ਚੁੱਕਿਆ ਵੀ ਮੈਨੂੰ ਲੈ ਜਾਓ। ਉਹਨੇ ਅੱਗੇ ਕਦੀ ਕਿਹਾ ਨਹੀਂ।
ਗੁੱਸਾ ਕਰਨ ਵਾਲੀ ਤੇ ਨਹੀਂ ਭਾਜੀ ਕੁੜੀ ਸਾਡੀ। ਗੱਲ ਕੋਈ ਹੋਈ ਆ ਤੇ ਫੇਰ ਹੀ ਉਹਨੇ ਇੰਨਾ ਵੱਡਾ ਕਦਮ ਚੁੱਕਿਆ।
ਨਹੀਂ ਨਹੀਂ ਉਹਨੇ ਤੇ ਐਵੇਂ ਨਿੱਕੀ ਜੀ ਗੱਲ ਨੂੰ ਐਡੀ ਵੱਡੀ ਬਣਾਤਾ ਵਾ ਕੋਈ ਏਡੀ ਗੱਲ ਤੇ ਨਹੀਂ ਹੈਗੀ।
ਨਹੀਂ ਗੱਲ ਕਿਉਂ ਨਹੀਂ ਉਹ ਆਂਦੀ ਉਹ ਦਾਜ ਵੀ ਮੰਗਦੇ ਆ ਮੇਰੇ ਕੋਲੋਂ ਤੇ ਏਦਾਂ ਮੈਂ ਗੱਲਾਂ ਬਾਤਾਂ ਕਰਦੇ ਆ। ਚਾਹੀਦਾ ਦਾਜ ਚਾਹੀਦਾ ਵਾ।
ਨਹੀਂ ਨਹੀਂ ਐਵੇਂ ਹੀ ਮਾਰਦੀ ਆ ਤੇ।
ਹੂੰ।
ਉਹ ਤੇ ਉਦਾਂ ਕਿਤੇ ਗੁੱਸੇ 'ਚ ਨਿਕਲ ਗਿਆ ਮੇਰੇ ਕੋਲ ਮੂੰਹੋਂ। ਨਹੀਂ ਦਾਜ ਆਪਾਂ ਕੀ ਕਰਨਾ ਸਾਰਾ ਕੁਝ ਹੈਗਾ ਘਰ।
ਨਹੀਂ ਗੁੱਸੇ ਵਾਲੀ ਗੱਲ ਨਹੀਂ ਨਾ ਹੁੰਦਾ ਵੀ ਮੂੰਹੋਂ ਗੁੱਸੇ ਨਾਲ ਨਿਕਲ ਗਿਆ ਫਿਰ ਉਹਨੂੰ ਤੇ ਗੁੱਸਾ ਲੱਗਾ ਨਾ ਦਿਮਾਗ ਉਹਦੇ 'ਚ ਇਹੋ ਜਿਹੀਆਂ ਗੱਲਾਂ ਨਹੀਂ ਆਈਆਂ ਤੇ ਫਿਰ ਉਹਨੇ ਵਿਚਾਰੀ ਨੇ ਫੋਨ ਕੀਤਾ।
ਗੁੱਸੇ ਨਾਲ ਕੋਈ ਹੋਰ ਗੱਲ ਨਿਕਲ ਜਾਂਦੀ ਆ ਦਾਜ ਵਾਲੀ ਥੋੜਾ ਭਾਜੀ ਨਿਕਲਣੀ।
ਵੀ
ਤੁਹਾਨੂੰ ਫਿਰ ਚਾਹੀਦਾ ਹੋਣਾ ਤਾਂ ਹੀ ਤੁਸੀਂ ਕਰਦੇ ਜੀ ਹਨਾ।
ਨਹੀਂ ਨਹੀਂ ਦਾਜ ਕੀ ਕਰਨਾ ਵਾ ਤੇ ਐਵੇਂ ਤੁਹਾਨੂੰ ਦੱਸਣ ਡਿਆ ਵੀ ਗੁੱਸੇ 'ਚ ਹੋ ਗਈ ਗੱਲ ਸਗੋਂ।
ਨਹੀਂ ਕੋਈ ਹੈਗੀ ਇਹੋ ਜਿਹੀ ਗੱਲ ਤੇ ਦੱਸ ਦੋ ਕੋਈ ਨਹੀਂ ਦੇ ਦਿੰਨੇ ਆ ਜਿੰਨੇ ਜੋਗੇ ਅਸੀਂ ਹੈਗੇ ਕਰਾਂਗੇ।
ਨਹੀਂ ਨਹੀਂ।
ਹੂੰ
ਦਾਜ ਚਾਹੀਦਾ ਦਾਜ ਦੇ ਦਿੰਦੇ ਕੋਈ ਗੱਲ ਨਹੀਂ।
ਨਾ ਨਾ ਤੁਸੀਂ ਬਸ ਇਹਨੂੰ ਤੋਰ ਦੋ ਬਸ ਦਾਜ ਕੀ ਕਰਨਾ।
ਤੇ ਕੁੜੀ ਨੂੰ ਤੰਗ ਨਾ ਕਰਿਆ ਕਰੋ ਸਾਡੀ ਨੂੰ।
ਨਹੀਂ ਤੰਗੀ ਤੈਨੂੰ ਕੋਈ ਵੀ ਨਹੀਂ ਆ ਪੁੱਛ ਲਓ ਭਾਵੇਂ ਮੰਮੀ ਵੀ ਨਹੀਂ ਕੋਈ ਕੰਮ ਕਹਿੰਦੀ ਇਹਨੂੰ। ਤੇ ਉਦਾਂ ਬਸ ਚਲੋ ਮਾੜਾ ਮੋਟਾ ਤਾਂ ਤੁਹਾਨੂੰ ਪਤਾ ਹੋ ਹੀ ਜਾਂਦਾ ਹਰ ਘਰ 'ਚ।
ਉਹ ਤੇ ਚਲੋ ਹੋ ਜਾਂਦਾ ਕੰਮ ਕਰਦਾ ਨਹੀਂ ਬੰਦਾ ਤੰਗੀ ਚ ਆਉਂਦਾ। ਜਦੋਂ ਫਿਰ ਕੋਈ ਨਾ ਕੋਈ ਗੱਲ ਹੋਵੇ ਫੇਰ ਹੀ ਤੰਗੀ 'ਚ ਪਰੇਸ਼ਾਨ ਹੁੰਦੀਆਂ ਵਾ ਧੀਆਂ ਉਦਾਂ ਕੋਈ ਤੰਗੀ ਕੰਮ ਕਰਦਿਆਂ ਕਾਹਦੀ ਤੰਗੀ ਹੈ ਕੰਮ ਤੇ ਸਗੋਂ ਕਰਿਆ ਕਰੇ ਜਿੰਨਾ ਇੱਥੇ ਵੀ ਬਥੇਰਾ ਕਰਦੀ ਰਹੀ ਕੰਮ ਦੀ ਨਹੀਂ ਕੋਈ ਤੰਗੀ। ਕੰਮ ਕਰਦਾ ਤੇ ਬੰਦਾ ਉਦਾਂ ਹੀ ਵਧੀਆ ਰਹਿੰਦਾ ਸਗੋਂ।
ਨਹੀਂ ਨਹੀਂ ਉਹ ਤੇ ਕੋਈ ਗੱਲ ਨਹੀਂ ਗੀ। ਇਹ ਤੇ ਐਵੇਂ ਐਡੀ ਵੱਡੀ ਗੱਲ ਬਣਾ ਲਈ ਉਹਨੇ ਤੇ
ਨਹੀਂ ਉਹਨੇ ਨਹੀਂ ਬਣਾਈ ਉਹ ਵਿਚਾਰੀ ਕਦੇ ਬੋਲਦੀ ਨਹੀਂ ਉੱਚਾ ਬੋਲਦੀ ਨਹੀਂ ਉਹ ਤੇ ਨਾ ਕੋਈ ਗੱਲ ਕਰਦੀ ਆ ਹੈਂ। ਉਹ ਜੇ ਕੋਈ ਗੱਲ ਹੋਏ ਤੇ ਫੇਰ ਤਾਂ ਹੀ ਉਹ ਗੱਲ ਕਰਦੀ ਨਹੀਂ ਤੇ ਉਦਾਂ ਕੋਈ ਗੱਲਬਾਤ ਵਾਧੂ ਕਰਦੀ ਨਹੀਂ ਉਹ।
ਆਹੋ ਨਹੀਂ ਉਦਾਂ ਤੇ ਗਲਤ ਨਹੀਂ ਕਰਦੀ ਕੋਈ।
ਹਾਂ ਪਰ ਤੂੰ ਵੀ ਹੁਣ ਸੁਧਰ ਮੇਰਾ ਵੀਰ ਹੁਣ ਜਾਂ ਪੀਣ ਪੂਣ ਦੀ ਨਾ ਜ਼ਿਆਦਾ ਛੱਡੋ ਆਦਤ ਜਿਹੜੀ ਪਈ ਹੈ।
ਨਹੀਂ ਛੱਡਤੀ ਬਸ ਹੁਣ।
ਠੀਕ ਹੈ ਏਦਾਂ ਏਦਾਂ ਘਰ ਬਾਰ ਨਹੀਂ ਵੱਸਦੇ ਹੁੰਦੇ।
ਨਹੀਂ ਹੁਣ ਤਾਂ ਨਹੀਂ ਪੀਣੀ ਹੁਣ ਛੱਡਤੀ ਹੁਣ ਮੈਂ ਕਹਿ ਕੇ ਆਇਆ ਮੰਮੀ ਨੂੰ ਵੀ ਹੁਣ ਨਹੀਂ ਮੈਂ ਪੀਣੀ।
ਆਹੋ ਠੀਕ ਆ। ਤੇ ਹੁਣ ਰਲ ਮਿਲ ਕੇ ਰਹੋ ਐਵੇਂ ਲੜਾਈਆਂ ਝਗੜਿਆਂ 'ਚ ਕੋਈ ਨਹੀਂ ਰੱਖਿਆ।
ਨਹੀਂ ਨਹੀਂ ਉਹੋ ਜਿਹੀ ਕੋਈ ਗੱਲ ਨਹੀਂ ਗੀ। ਤਾਂ ਹੀ ਤੇ ਮੈਂ ਸਗੋਂ ਮੰਮੀ ਨੂੰ ਕਿਹਾ ਸੀ ਮੈਂ ਕਿਹਾ ਚੱਲੀਏ ਨਾਲ ਉਹ ਆਂਹਦੀ ਮੈਂ ਜਾਣਾ ਨਹੀਂ ਇਕੱਲਾ ਹੀ ਜਾ।
ਆਉਣਾ ਚਾਹੀਦਾ ਸੀ ਵੈਸੇ ਮੰਮੀ ਤੁਹਾਡੀ ਨੂੰ ਵੀ ਨਾਲ ਗੱਲਬਾਤ ਸਾਰੇ ਕਰੀ ਬਹਿ ਕੇ ਹੁੰਦੀ ਤੇ ਵਧੀਆ ਸੀ।
ਨਹੀਂ ਨਹੀਂ ਗੱਲਬਾਤ ਚਲੋ ਏਡੀ ਕੋਈ ਹੈ ਨਹੀਂ ਜਿਹੜੀ ਸਾਰਿਆਂ ਕਰਨੀ ਆ ਐਵੇਂ ਹੀ। ਇਹ ਤੇ ਜਾਣ ਕੇ ਹੀ ਆ ਗਈ ਐਵੇਂ ਸਗੋਂ।
ਜਾਣ ਕੇ ਨਹੀਂ ਆਈ।
ਇਹਨੂੰ ਤਾਂ ਮੈਂ ਕਿਹਾ ਵੀ ਨਾ ਜਾ।
ਮਾੜੀ ਮੋਟੀ ਗੱਲ ਤੇ ਬ- ਮੇਰੀ ਗੱਲ ਸੁਣੋ ਅਹ ਔਰਤ ਜਿਹੜੀ ਓਦਾਂ ਹੀ ਸਹਿ ਲੈਂਦੀ ਆ ਕੋਈ ਗੱਲ ਚੰਗੀ ਹੋਈ ਹੋਵੇ ਫੇਰ ਹੀ ਇਹੋ ਜਿਹਾ ਫੈਸਲਾ ਲੈਂਦੀ ਵੀ ਮੈਨੂੰ ਆਣ ਕੇ ਇੱਥੋਂ ਲੈ ਜਾਓ।
ਚਲੋ ਹੁਣ ਅੱਗੇ ਤੋਂ ਇਹੋ ਜਿਹੀ ਨਾ ਸ਼ਿਕਾਇਤ ਆਏ ਹੈਂ।
ਆਹੋ।
ਨਹੀਂ ਨਹੀਂ ਕੋਈ ਸ਼ਿਕਾਇਤ ਨਹੀਂ ਆਉਂਦੀ ਕੋਈ ਇਹੋ ਜਿਹੀ ਗੱਲ ਨਹੀਂ।
ਆਹੋ।
ਨਾਲੇ ਪਤਾ ਹੁਣ ਤੁਸੀਂ ਵੀ ਵੇਖੋ ਪਰੇਸ਼ਾਨ ਅਸੀਂ ਵੀ ਪਰੇਸ਼ਾਨ ਇਹ ਕੰਮ ਬਾਰ-ਬਾਰ ਥੋੜਾ ਹੁੰਦੇ ਹਨਾ ਭਾਈ।
ਇਹ ਤੇ ਗੱਲ ਹੈਗੀ।
ਤੇ ਹਾਂਜੀ ਤੇ ਇਹੋ ਜਿਹੀਆਂ ਗੱਲਾਂ ਨਹੀਂ ਚੰਗੀਆਂ ਲੱਗਦੀਆਂ। ਚਲੋ ਜੇ ਕਿਤੇ ਜੇ ਬੰਦੇ ਨੂੰ ਕਿਤੇ ਜ਼ਰੂਰੀ ਬੰਦਾ ਥੱਕਾ ਟੁੱਟਾ ਕੰਮ ਤੋਂ ਆਇਆ ਕਿਤੇ ਰਾਤ ਨੂੰ ਪੈਗ ਲਾ ਕੇ ਬੰਦਾ ਪੈ ਜੇ ਕਿਤੇ ਬਹੁਤੀ ਇਹ ਥੋੜਾ ਵੀ ਹੁਣ ਪੀ ਕੇ ਆਣ ਕੇ ਤੇ ਆਣ ਕੇ ਜਨਾਨੀ ਦੇ ਦੁਆਲੇ ਹੋਵੇ।
ਨਹੀਂ ਨਹੀਂ ਛੱਡ ਹੀ ਦਿੱਤੀ ਹੁਣ ਮੈਂ ਪੀਣੀ ਨਹੀਂ ਤੇ।
ਹਾਂਜੀ ਨਹੀਂ ਇਹ ਚ ਰੱਖਿਆ ਵੀ ਕੁਛ ਨਹੀਂ ਚੰਗਾ ਛੱਡ ਦਿੱਤੀ ਆ ਤੇ।
ਹੂੰ।
ਚਲੋ ਤੁਸੀਂ ਕਰੋ ਗੱਲਾਂ ਬਾਤਾਂ ਫਿਰ ਮੈਂ ਵੇਖਾਂ ਸੁਮਨ ਨੂੰ ਕੀ ਕਰਨ ਡਈ ਹੈ ਨਾ।
ਹਾਂ ਠੀਕ ਹੈ।
ਠੀਕ।
ਐਵੇਂ ਹੀ ਸਗੋਂ ਤੁਸੀਂ ਇਹਨੂੰ ਵੀ ਸਮਝਾਓ ਵੀ ਇਦਾਂ ਨਹੀਂ ਆਈਦਾ ਹੁੰਦਾ ਘਰ ਛੱਡ ਕੇ ਤੇ ਇਦਾਂ ਨਹੀਂ ਚੰਗੇ ਲੱਗੀਦਾ।
ਨਹੀਂ ਚਲੋ ਉਹਨੂੰ ਵੀ ਸਮਝਾਉਂਦੇ ਆ ਪਰ ਤੁਸੀਂ ਵੀ ਥੋੜ੍ਹਾ ਜਿਹਾ ਅਹ, ਸਹੀ ਤਰੀਕੇ ਨਾਲ ਰਹੋ ਨਾ ਉਹਦੇ ਨਾਲ। ਉਹਨੂੰ ਤੰਗੀ ਤੁੰਗੀ ਨਾ ਆਏ ਕੋਈ ਇਹੋ ਜਿਹੀ ਗੱਲਬਾਤ ਨਾ ਹੋਏ ਉਹ ਤੇ ਕੁੜੀ ਆਉਣ ਵਾਲੀ ਨਹੀਂ ਏਦਾਂ। ਸਮਝਦਾਰ ਆ।
ਆਹੋ ਇਹ ਤੇ ਗੱਲ ਠੀਕ ਆ ਉਦਾਂ।
ਹਾਂ।
ਚਲੋ ਕੋਈ ਨਹੀਂ ਗਲਤੀ ਹੋ ਗਈ ਮੇਰੇ ਕੋਲ ਤੇ ਹੁਣ ਅੱਗੇ ਤੋਂ ਨਹੀਂ ਹੁੰਦੀ।
ਚਲੋ ਠੀਕ ਆ ਲਾਸਟ ਪਹਿਲੀ ਤੇ ਲਾਸਟ ਗਲਤੀ ਹੈ ਹਨਾ ਠੀਕ ਆ। ਹੁਣ ਨਾ ਹੋਏ ਇਹੋ ਜਿਹੀ ਕੋਈ ਗਲਤੀ। ਹੁਣ ਕੋਈ ਗੱਲ ਨਹੀਂ ਚੱਲ ਜਾਂਦੀ ਹੈ ਭੇਜ ਦਿੰਦੇ ਨਾਲ ਉਹਨੂੰ ਕੋਈ ਨਹੀਂ ਜਾਏਗੀ।
ਠੀਕ।
ਚਾਹ ਪਾਣੀ ਪੀ ਲਿਆ ਕਿ ਨਹੀਂ?
ਚਾਹ ਪਾਣੀ ਪੀ ਲਿਆ।
ਅੱਛਾ। ਸੁਮਨ ਕੀ ਕਰਨ ਡਈ?
ਵਿੱਚ ਕੱਪੜੇ ਰੱਖਣ ਡਈ ਜੋੜ ਜੋੜ ਕੇ।
ਅੱਛਾ।
ਹਾਂਜੀ।
ਠੀਕ ਹੈ। ਅੱਛਾ ਗੱਲ ਸੁਣ।
ਹਾਂਜੀ।
ਉਹ ਪ੍ਰਾਹੁਣਾ ਆਇਆ ਵਾ। ਤੇ ਕਿੱਦਾਂ ਫਿਰ ਤੇਰਾ ਕੀ ਇਰਾਦਾ ਫਿਰ ਜਾਣਾ?
ਵੀਰ ਜੀ ਲੈਣ ਆਏ ਤੇ ਫਿਰ ਹੁਣ ਜਾਣਾ ਹੀ ਪੈਣਾ ਵਾ।
ਮੈਂ ਤਾਂ ਕਹਿੰਦਾ ਰਹਿਣ ਦੇ ਰਹਿ ਦੋ ਚਾਰ ਦਿਨ ਇਹਨੂੰ ਖਾਲੀ ਮੋੜੀਏ ਇਹਨੂੰ ਵੀ ਪਤਾ ਲੱਗੇ।
ਨਹੀਂ ਵੀਰ ਜੀ ਖਾਲੀ ਕੀ ਮੋੜਨਾ ਵਾ ਜੇ ਹੁਣ ਲੈਣ ਆਏ ਆ ਤੇ ਕੋਈ ਸੁਧਰੇ ਹੋਣਗੇ ਤੇ ਫੇਰ ਹੀ ਲੈਣ ਆਏ ਕੋਈ ਸੋਚ ਕੇ ਹੀ ਆਏ ਹੋਣਗੇ।
ਹੂੰ। ਜੇ ਇੱਕਦਮ ਅਸੀਂ ਭੇਜ ਦਈਏ ਫੇਰ ਇਹਨੇ ਜਾ ਕੇ ਇਹੋ ਜਿਹਾ ਕੰਮ ਕਰਨ ਲੱਗ ਪਿਆ ਤੇ ਫੇਰ ਇੱਕ ਦੋ ਵਾਰੀ ਇੱਕ ਹੁਣ ਖਾਲੀ ਜਾਏਗਾ ਇਹਨੂੰ ਪਤਾ ਲੱਗੇਗਾ।
ਨਹੀਂ ਤੇ ਉਦਾਂ ਤੁਸੀਂ ਗੱਲ ਕੀਤੀ ਸਾਰੀ?
ਗੱਲ ਤੇ ਕੀਤੀ ਆ ਮੈਂ ਹੁਣ ਤੇ ਆਂਦਾ ਨਹੀਂ ਕਰਦਾ ਮੈਂ ਹੁਣ ਛੱਡਤੀ ਆ ਨਹੀਂ ਪੀਂਦਾ।
ਅੱਛਾ।
ਠੀਕ ਹੈ ਤੇ ਬਾਕੀ ਤੇਰੀ ਕਿੱਦਾਂ ਸਲਾਹ ਤੂੰ ਦੱਸ ਦੇ।
ਸਲਾਹ ਮੇਰੀ ਕੀ ਹੋਣੀ ਹੈ ਵੀਰ ਜੀ ਇਹਨਾਂ ਦਾ ਤੇ ਇਹੋ ਹੀ ਹਾਲ ਹੈ ਕੋਈ ਗੱਲ ਨਹੀਂ ਮੰਮੀ ਕੀ ਸੋਚਣਗੇ ਵੀ ਨਹੀਂ ਆਈ ਨਾਲ।
ਤੇ ਮੰਮੀ ਨੇ ਕੀ ਸੋਚਣਾ ਵਾ? ਮੰਮੀ ਨੇ ਪਹਿਲਾਂ ਨਹੀਂ ਸੋਚਿਆ ਪਹਿਲਾਂ ਸੋਚਦੀ ਆ ਮੰਮੀ ਸਮਝਾਉਂਦੀ ਹੈ।
ਉਹ ਤਾਂ ਬਥੇਰਾ ਸਮਝਾਉਂਦੇ ਆ ਪਰ ਇਹੋ ਹੀ ਨਹੀਂ ਸਮਝਦੇ।
ਨਹੀਂ ਸਮਝਦੇ ਫੇਰ ਵੀ ਚੱਲ ਥੋੜਾ ਬਹੁਤਾ ਚਾਹੀਦਾ ਨਾ ਉਹਨੂੰ ਵੀ ਦਬਕਾ ਮਾਰ ਕੇ ਰੱਖੇ ਸਮਝਦੇ ਕਿਉਂ ਨਹੀਂ?
ਬਥੇਰਾ ਕਰਦੇ ਆ ਨਹੀਂ ਇਹਨਾਂ ਨੂੰ ਲੱਗਦੀ। ਤੇ ਹੁਣ ਚੱਲ ਆਏ ਹੀ ਆ ਤੇ ਕੋਈ ਗੱਲ ਨਹੀਂ ਸੋਚ ਸਮਝ ਕੇ ਹੀ ਆਏ ਹੋਣਗੇ।
ਆਹ ਚੱਲ ਐ ਤਾਂ ਸੋਚ ਸਮਝ ਕੇ ਹੋਣਾ ਤੇ ਮੈਂ ਤੇ ਕਹਿਣਾ ਰਹਿਣ ਦੇ ਹਫਤਾ ਕੁ ਰਹਿ ਇਹਨਾਂ ਨੂੰ ਲੱਗ ਜੇ ਪਤਾ ਹੁਣ ਲੋ ਲੱਗੇ ਇਹਨਾਂ ਨੂੰ।
ਨਹੀਂ ਵੀਰ ਜੀ ਜਵਾਈ ਭਾਈ ਫਿਰ ਤੁਹਾਨੂੰ ਪਤਾ ਹੀ ਆ ਬੁਰਾ ਹੀ ਲੱਗਦਾ ਜੇ ਮੂੰਹ ਖਾਲੀ ਮੋੜੇ ਤੇ ਉਹਨਾਂ ਨੂੰ।
ਹੂੰ।
ਕੋਈ ਗੱਲ ਨਹੀਂ ਮੈਂ ਚੱਲ ਜਾਂਦੀ ਕੋਈ ਗੱਲ ਨੀ।
ਵੇਖ ਲਾ ਫਿਰ ਮੁੜ ਕੇ ਨਾ ਫੋਨ ਕਰੀ ਜਾ ਕੇ ਵੀ ਮੈਨੂੰ ਲੈ ਜਾਓ ਵੀਰ ਜੀ ਜਾਂ ਏਦਾਂ ਦਾ
ਨਹੀਂ ਕੋਈ ਗੱਲ ਨਹੀਂ।
ਹੈਂ?
ਕੋਈ ਗੱਲ ਨਹੀਂ ਆਪਣੇ ਘਰ ਹੀ ਚੰਗੇ ਆ। ਕਿੰਨਾ ਕੁ ਚਿਰ ਵੀ ਇੱਥੇ ਰਹਿਣਾ ਹੈ।
ਆਹ ਚੱਲ ਰਹਿਣਾ ਤੇ ਉੱਥੇ ਹੀ ਆ ਆਪਣੇ ਪਿੰਡ ਘਰ ਹੀ ਆ ਪਰ ਮੈਂ ਨਾ ਥੋੜੀ ਜਿਹੀ ਉਹਦੀ ਅਕਲ ਆਏ ਇਹਨਾਂ ਨੂੰ ਵੀ।
ਚਲ ਕੋਈ ਗੱਲ ਨਹੀਂ ਵੀਰ ਜੀ ਅਕਲ ਹੀ ਆ ਤਾਂ ਹੁਣ ਤਾਂ ਹੀ ਲੈਣ ਆਏ ਆ। ਅਕਲ ਆ ਹੀ ਗਈ ਇਹਨਾਂ ਨੂੰ।
ਆਹੋ ਚੱਲ ਵੇਖ ਲਾ ਮਰਜ਼ੀ ਫਿਰ।
ਤੁਸੀਂ ਭੈਣ ਭਰਾ ਇੱਥੇ ਬੈਠੇ ਸਲਾਹਾਂ ਕਰੀ ਜਾਂਦੇ ਪ੍ਰਾਹੁਣਾ ਇਕੱਲਾ ਬੈਠਾ।
ਕੋਈ ਨਹੀਂ ਪ੍ਰਾਹੁਣਾ ਬੈਠਾ ਫਿਰ ਕੀ ਆ ਅਸੀਂ ਮੈਂ ਕਿਹਾ ਇਹਨਾਂ ਨਾਲ ਸਲਾਹ ਕਰ ਲਈਏ ਇਹਨੇ ਕੁੜੀ ਨਾਲ ਵੀ ਵੀ ਜਾਣਾ ਕਿ ਨਹੀਂ ਜਾਣਾ। ਮੈਂ ਤੇ ਇਹਨੂੰ ਕਿਉਂ ਕਹਿਣ ਡਿਆ ਮੈਂ ਕਿਹਾ ਰਹਿ ਪਾ ਸਗੋਂ ਹਫਤਾ ਰੱਖ ਲਈਏ ਇਹਨੂੰ।
ਕੀ ਆਂਦੀ ਹੁਣ ਜਾਣਾ?
ਆਹੋ ਆਂਦੀ ਹੁਣ ਮੈਂ ਜਾਣਾ ਹੈ।
ਵੇਖ ਕਿੱਡੀ ਛੇਤੀ ਤਿਆਰ ਹੋ ਗਈ ਹੈ।
ਮੈਂ ਕਿਹਾ ਚੱਲ ਭੇਜੀ ਇਹਨਾਂ ਨੂੰ ਵੀ ਏਦਾਂ ਹੀ ਆ, ਇਹਨੂੰ ਖਾਲੀ ਹੱਥ ਮੋੜੀਏ ਇਹਨਾਂ ਨੂੰ ਪਤਾ ਲੱਗੇ।
ਮੈਂ ਤੇ ਆਪ ਉਹ ਕਹਿਣ ਡਈ ਵੀ ਸਮਨ ਅਜੇ ਵੀ ਵੇਖ ਲਾ ਤੂੰ ਤੇ ਨਾਲ ਤਿਆਰ ਹੋ ਗਈ ਆ ਨਾ ਤੇ ਮੈਂ ਕਹਿੰਦੀ ਅਜੇ ਵੀ ਸੋਚ ਲਾ। ਜੇ ਹੁਣ ਇਹ ਤੈਨੂੰ ਨਾਲ ਘੱਲ ਦਿੱਤਾ ਨਾ ਇਹਦੇ ਪ੍ਰਾਹੁਣੇ ਦੇ ਤੇ ਉਹਨਾਂ ਨੇ ਇਹਨਾਂ ਦਾ ਤੇ ਮੂੰਹ ਪੈ ਜਾਣਾ।
ਨਹੀਂ ਭਾਬੀ ਜੀ ਮੂੰਹ ਕਾਹਦਾ ਪੈਣਾ ਵਾ ਕੋਈ ਗੱਲ ਨਹੀਂ।
ਹਾਂ
ਮੈਨੂੰ ਤਾਂ ਮੰਮੀ ਦਾ ਹੁੰਦਾ ਵਾ ਵਿਚਾਰੀ ਇਕੱਲੀ ਵਾ ਮੇਰੇ ਨਾਲ ਰੁੱਝੀ ਰਹਿੰਦੀ ਸੀ ਇਹਨਾਂ ਦਾ ਕੀ ਹੈ?
ਲੈ ਇਹਨਾਂ ਦਾ ਕਿਉਂ ਨਹੀਂ ਇਹਨੇ ਹੀ ਉਦੋਂ ਤੈਨੂੰ ਘੱਲਿਆ ਤੇ ਤੂੰ ਆਈ?
ਚਲੋ ਤਾਂ ਮੇਰੇ ਤੋਂ ਵੀ ਗਲਤੀ ਹੋ ਗਈ ਮੈਨੂੰ ਆਉਣਾ ਨਹੀਂ ਸੀ ਚਾਹੀਦਾ ਨਿੱਕੀਆਂ ਮੋਟੀਆਂ ਗੱਲਾਂ ਤੇ ਚੱਲ ਹੁੰਦੀਆਂ ਹੀ ਰਹਿੰਦੀਆਂ।
ਚੱਲ ਕੋਈ ਗੱਲ ਨਹੀਂ ਜੇ ਹੁਣ ਕੁੜੀ ਕਹਿਣ ਡਈ ਆ ਤੇ ਠੀਕ ਹੈ ਹੈਂ।
ਇਹ ਗੱਲ ਤੇ ਜਦ ਤੁਹਾਡੀ ਠੀਕ ਮੈਂ ਵੀ ਆਖਣ ਡਈ ਆ।
ਤੇ ਤੁਸੀਂ ਸਲਾਹ ਬਾਤ ਕਰ ਲਓ ਫਿਰ ਆਪੇ ਮੈਂ ਦੁਕਾਨ ਤੋਂ ਆਵਾਂ।
ਚਲੋ ਉਹ ਜੇ ਰਹਿੰਦੇ ਆ ਤੇ ਫਿਰ ਰੱਖ ਲੈਨੇ ਆ ਹਾਂ
ਆ ਇਹਨੂੰ ਰੱਖ ਲਓ ਰਾਤ ਹੈ ਤੇ ਉੱਥੇ ਆਪਣੇ ਮਰੀਜ਼ਾਂ ਦਾ ਫੋਨ ਆਉਣ ਡਿਆ ਫਿਰ ਮੈਂ ਵੇਖਣਾ ਜਾ ਕੇ।
ਠੀਕ ਆ।
ਠੀਕ ਹੈ ਸੁਮਨ ਰਾਤ ਰਹਿ ਪਿਓ ਫਿਰ ਤੁਸੀਂ ਸਵੇਰੇ ਚੱਲ ਜਿਓ।
ਹਾਂਜੀ ਠੀਕ ਹੈ ਚਲੋ ਕੋਈ ਨਹੀਂ ਪੁੱਛ ਕੇ ਵੇਖ ਲੈਂਦੇ ਠੀਕ ਹੈ।
ਹਾਂ ਮੈਂ ਕਹਿ ਦਿੰਦਾ ਪ੍ਰਾਹੁਣੇ ਨੂੰ ਕਹਿ ਦਿੰਦਾ ਹੈਂ। ਆਹੋ ਚਲ ਠੀਕ ਹੈ ਕਰੋ ਗੱਲਾਂ ਬਾਤਾਂ ਤੁਸੀਂ।
ਹਾਂ, ਚਲੋ ਠੀਕ ਆ ਫਿਰ ਮੈਂ ਨਾ ਦੁਕਾਨ ਤੋਂ ਹੋਵਾਂ ਹੈਂ।
ਚਲੋ ਠੀਕ ਆ ਕੋਈ ਨਹੀਂ
ਆਹੋ ਇੱਕ ਮਰੀਜ਼ਾਂ ਦਾ ਫੋਨ ਆਉਣ ਡੇ ਵੇਖ ਲਾਂ ਨਾ ਫਿਰ ਤੁਸੀਂ ਰਿਓ ਹੁਣ ਸਵੇਰੇ ਜਾਇਓ।
ਆਹੋ। ਚਲੋ ਕੋਈ ਨਹੀਂ ਵੇਖ ਲੈਨੇ ਆ ਮੰਮੀ ਨੂੰ ਫੋਨ ਕਰਕੇ।
ਹਾਂ ਕੋਈ ਗੱਲ ਨਹੀਂ ਕਰ ਲਓ ਮੰਮੀ ਨੇ ਕੀ ਕਹਿਣਾ ਵਾ ਤੁਸੀਂ ਇਸ ਵਕਤ ਹੀ ਚੱਲ ਜਿਓ ਠੀਕ ਹੈ। ਆ ਜਾਣਾ ਮੈਂ ਟਾਈਮ ਨਾਲ ਫਿਰ ਬਹਿਨੇ ਫਿਰ ਗੱਲਾਂ ਬਾਤਾਂ ਮਾਰਦੇ।
ਠੀਕ ਠੀਕ। ਚਲੋ ਕੋਈ ਗੱਲ ਨਹੀਂ ਜਾਓ ਤੇ।
ਚਲ ਠੀਕ ਹੈ।
ਪਤਾ ਨਹੀਂ ਭੇਜਣਾ ਵੀ ਆ ਕਿ ਨਹੀਂ ਇਹਨਾਂ ਨੇ। ਮੈਨੂੰ ਤਾਂ ਲੱਗਣ ਨਹੀਂ ਡਿਆ।
ਕੋਈ ਹੁਣ ਮੈਂ ਤੁਹਾਨੂੰ ਰੱਖਣਾ ਵਾ ਅੱਜ ਵੀ।
ਅੱਗੇ ਦੋ ਤਿੰਨ ਦਿਨ ਹੋ ਗਏ ਮੈਨੂੰ ਤੂੰ ਰੱਜਿਆ ਨਹੀਂ ਮੈਨੂੰ ਰੱਖ ਰੱਖ ਕੇ।
ਤੇ ਲੈ ਤੁਸੀਂ ਜਦੋਂ ਆਏ ਸੀ ਇੱਕ ਦਿਨ ਪਹਿਲੇ ਦਿਨ ਤੇ ਤੁਸੀਂ ਆਖਿਆ ਸੀ ਜਿੰਨੇ ਚਿਰ ਮਰਜ਼ੀ ਰੱਖ ਲਈਆਂ ਜੇ ਤਿੰਨ ਦਿਨ ਹੋਏ ਤੁਹਾਨੂੰ ਕਿੰਨੇ ਕੁ ਦਿਨ ਹੋਏ ਆਏ ਨੂੰ?
ਚੱਲ ਕੋਈ ਗੱਲ ਨਹੀਂ ਬਹੂ ਫੇਰ ਆ ਜਾਵਾਂਗੇ ਹੁਣ ਫੁੱਫੂ ਲੈਣ ਆਇਆ ਵਾ ਤੇ ਹੁਣ ਜਾਣਾ ਤਾਂ ਹੈਗਾ ਹੀ ਆ।
ਮੈਂ ਰੱਖਣਾ ਨਹੀਂ ਤੇ ਮੈਂ ਨਹੀਂ ਆਉਣਾ ਫਿਰ ਛੁੱਟੀਆਂ 'ਚ ਤੁਹਾਡੇ ਕੋਲ।
ਦੇ ਦੱਸ ਤੂੰ ਤੇ ਐਵੇਂ ਨਾਰਾਜ਼ ਹੋਈ ਜਾਣ ਡਿਆ।
ਹੁਣ ਆਏ ਆ ਦੱਸ ਇੱਕ ਰਾਤ ਨਾਲ ਕੀ ਹੋ ਜਾਊਗਾ?
ਬਸ ਇੱਕ ਰਾਤ ਨਾਲ ਫਿਰ ਤੂੰ ਖੁਸ਼ ਹੋ ਜਾਏਂਗਾ?
ਹਾਂ ਹੋ ਜਾਊਗਾ।
ਮੁੜ ਕੇ ਨਹੀਂ ਕਹਿਣਾ ਫਿਰ ਰਹਿਣ ਨੂੰ।
ਨਹੀਂ ਕਹਿੰਦਾ।
ਚੱਲ ਕੋਈ ਨਹੀਂ ਫਿਰ ਵੇਖ ਲੈਨੇ ਕੋਈ ਨਹੀਂ। ਠੀਕ ਆ?
ਚਲੋ ਠੀਕ।
ਖੁਸ਼ ਆ ਹੁਣ?
ਹਾਂਜੀ ਖੁਸ਼।
ਆਹੋ ਹੁਣ ਇਹ ਨਾ ਭੂਈ ਨੂੰ ਡੀਕੀ ਜਾਈ ਵੀ ਭੂਈ ਆਵੇ ਸਾਡੇ ਕੋਲ ਤੁਸੀਂ ਵੀ ਆ ਜਾਇਆ ਕਰਿਓ।
ਕੋਈ ਨਹੀਂ ਮੈਂ ਆਉਂਗਾ ਹੁਣ ਛੁੱਟੀਆਂ 'ਚ।
ਆਹੋ ਦੋਵੇਂ ਭਰਾ ਹੀ ਆ ਜਾਇਓ ਜੇ ਮੰਮੀ ਦਾ ਨਾ ਟਾਈਮ ਲੱਗੂਗਾ ਤੇ।
ਹਾਂ ਕੋਈ ਨਹੀਂ ਆ ਜਾਣਾ।
ਆਹੋ ਫਿਰ ਰਿਓ ਚਾਰ ਦਿਨ।
ਠੀਕ
ਠੀਕ ਆ? ਚੱਲ ਠੀਕ।
ਹਾਂਜੀ ਫੁੱਫੜ ਜੀ ਬੈਠੇ ਜੇ?
ਬੈਠੇ ਆ ਭਰਾ ਖਲੋ ਜੀਏ।
ਨਹੀਂ ਬੈਠੇ ਰਹੋ ਖਲੋਣਾ ਕਰ ਲਈ ਆ।
ਹਾਂ।
ਹੋਰ ਸੁਣਾਓ ਕੀ ਹਾਲ ਚਾਲ ਜੇ?
ਹਾਲ ਮੇਰਾ ਤੇ ਠੀਕ ਵਾ ਤੂੰ ਸੁਣਾ ਤੇਰੀ ਕਿੱਦਾਂ ਪੜ੍ਹਾਈ ਪੜ੍ਹਾਈ?
ਪੜ੍ਹਾਈ ਪੜ੍ਹਾਈ ਇੱਦਾਂ ਬਸ ਵਧੀਆ ਚੱਲੀ ਜਾਂਦੀ ਆ।
ਹਾਂ ਅੱਛਾ।
ਹਾਂ।
ਚੱਲ ਠੀਕ ਆ ਸਕੂਲ ਵਾਲੇ ਤੰਗ ਤਾਂ ਨਹੀਂ ਕਰਦੇ?
ਨਹੀਂ ਨਹੀਂ ਉਹਨਾਂ ਕਾਹਦਾ ਤੰਗ ਕਰਨਾ।
ਹੂੰ। ਹੁਣ ਤੇ ਭਰਾਵਾ ਸਾਡੇ ਸਮੇਂ ਸਹੀ ਸੀ ਉਹ।
ਆਹੋ ਸਹੀ ਗੱਲ ਆ, ਮੈਂ ਅੱਗੇ ਮੰਮਾ ਕੋਲ ਸੌਂਦਾ ਹੁੰਦਾ ਸੀ।
ਆਹੋ।
ਵੀ ਉਹ ਸੌਂਦੇ ਨਾ
ਹੁਣ ਤੇ ਏਡੇ ਏਡੇ ਕੁਆਂਟਲ ਕੁਆਂਟਲ ਦੇ ਤੇ ਬਸਤੇ ਆ ਤੁਹਾਡੇ।
ਆਹੋ ਬੜੇ ਭਾਰੇ ਹੁੰਦੇ ਆ ਇੱਕ।
ਆਹੋ।
ਚੁੱਕਣੇ ਔਖੇ ਹੁੰਦੇ।
ਤੇ ਤੂੰ ਨਾਲੇ ਇੱਥੇ ਕਿ ਗੋਲ ਹੋਈ ਜੰਨਾ ਵਾ ਤੂੰ ਵੱਧ ਜਾ ਮਾੜਾ ਕਿ ਲਮਕਿਆ ਲਮਕਿਆ ਕਰ।
ਮੈਂ ਜਾਂਦਾ ਮੈਂ ਦੌੜ ਲਾਉਣਾ ਵਾ ਪਾਏ ਬੂਟ ਚੱਲਾਂ ਬਸ।
ਆਹੋ ਦੌੜ ਦੌੜ ਲਾਇਆ ਕਰ ਲਮਕਿਆ ਕਰ ਨਾਲੇ।
ਹਾਂ ਰੋਜ਼ ਹੀ ਇੱਕ ਟਾਈਮ ਜਾਂਦਾ ਹੁੰਦਾ ਮੈਂ।
ਹੂੰ।
ਹਾਂ।
ਰਾਤ ਲਮਕਿਆ ਰਿਹਾ ਕਰ ਹਾਂ ਕਿਸੇ ਚੀਜ਼ ਨਾਲ। ਤੇ ਸਵੇਰੇ ਸਵੇਰੇ ਆਪੇ ਲੱਥ ਲੱਥ ਜਾ ਕਰ।
ਪੱਖੇ ਪੱਖੇ ਨਾਲ ਲੰਮਕ ਜਾ ਕਰਾਂ।
ਪੱਖੇ ਨਾਲ ਲਮਕ ਕੇ ਵੇਖ ਲੈ ਜੇ ਵਾਧਾ ਕੱਦ।
ਮੈਨੂੰ ਮਾੜੇ ਲੱਗਦੇ ਆ। ਥੱਲੇ ਨਾ ਆ ਜਾਣ।
ਤੂੰ ਤੇ ਸੀਰੀਅਸ ਹੀ ਲੈ ਗਿਆ। ਪੱਖਿਆਂ ਨਾਲ ਥੋੜੀ ਲਮਕੀਦਾ ਹੁੰਦਾ। ਕਿਤੇ ਬਾਹਰ ਹਵੇਲੀ ਵਾਲਾ ਆਪਣੀ ਵੱਲ ਕਿਤੇ ਬੰਨ ਛੜੋ ਕੋਈ ਡੰਡਾ ਡੁੰਡਾ ਜਿਹਾ।
ਆਹੋ ਵੇਨੇ ਆ ਹੁਣ ਉਹ ਵੀ ਕਰਦੇ ਆ ਉਹਦਾ ਵੀ ਇੰਤਜ਼ਾਮ।
ਆਹੋ।
ਤੇ ਵੱਡਾ ਕਿੱਥੇ ਗਿਆ ਵਾ?
ਉਹ ਪਤਾ ਨਹੀਂ ਬਾਹਰ ਨੂੰ ਗਏ ਹੋਣੇ ਆ।
ਹੂੰ। ਉਹ ਵੀ ਕੋਈ ਕਰਦਾ ਕਿ ਨਹੀਂ ਪੜਦਾ ਪੁੜਦਾ ਕਿ ਨਹੀਂ?
ਹਾਂਜੀ ਪੜ੍ਹਦੇ ਜੇ ਕਾਲਜ ਜਾਂਦੇ ਹਜੇ।
ਅੱਛਾ ਅੱਛਾ।
ਹਾਂਜੀ।
ਠੀਕ ਹੈ ਠੀਕ ਹੈ। ਤੇ ਤੁਸੀਂ ਆ ਜਾਇਆ ਕਰੋ ਆਉਂਦੇ ਹੀ ਨਹੀਂ।
ਆ ਹੁਣ ਪੈਣੀਆਂ ਛੁੱਟੀਆਂ ਠੰਡ ਦੀਆਂ ਫਿਰ ਆਉਂਦੇ ਕੋਈ ਨਹੀਂ।
ਆਹੋ ਆ ਜਿਓ ਰਹਿ ਪਈ ਉੱਥੇ ਚਾਰ ਦਿਨ।
ਕੋਈ ਨਹੀਂ ਕੋਈ ਨਹੀਂ ਰਵਾਂਗੇ।
ਨਾਲੇ ਤੇਰੀ ਭੂਈ ਦਾ ਜੀ ਲੱਗਾ ਰਹੂ।
ਆਹੋ ਕੋਈ ਨਹੀਂ ਆਵਾਂਗੇ।
ਹੈਂ?
ਆਵਾਂਗੇ ਕੋਈ ਨਹੀਂ।
ਆਹੋ।
ਹੂੰ। ਤੇ
ਚਲੋ ਕੋਈ ਨਹੀਂ ਭੂਈ ਤੇਰੀ ਕੀ ਕਰਨ ਡਈ ਏ?
ਉਹ ਪਤਾ ਨਹੀਂ ਸ਼ਾਇਦ ਅੰਦਰ ਬੈਠੇ ਜੀ।
ਅੰਦਰ ਬੈਠੀ।
ਹਾਂ।
ਉਹਨੂੰ ਕਹਿਣਾ ਸੀ ਤਿਆਰ ਤੁਰ ਹੁੰਦੀ।
ਲੈ ਰਹਿਣਾ ਵਾ ਰਾਤ।
ਹੈਂ?
ਰਹਿਣਾ ਪੈਣਾ ਵਾ ਰਾਤ ਇੱਥੇ।
ਨਹੀਂ ਯਾਰ ਫੇਰ ਆ ਜਾਂਗੇ ਕਿਤੇ।
ਨਹੀਂ ਰਹਿਣਾ ਪੈਣਾ ਵਾ, ਮੈਂ ਰੱਖਣਾ ਵਾ।
ਰਾਤ ਕਿਤੇ ਕੁੱਟਿਓ ਹੀ ਨਾ ਮੈਨੂੰ।
ਨਹੀਂ ਅਸੀਂ ਕੱਲ੍ਹ ਹੀ ਕੁੱਟਣਾ।
ਹੈਂ?
ਅਸੀਂ ਕੱਲ੍ਹ ਹੀ ਕੁੱਟਣਾ ਤੁਹਾਨੂੰ।
ਹੂੰ। ਮੈਂ ਤੇਰਾ ਜਾਲਾਂ ਦੇ ਯਾਰ।
ਨਹੀਂ ਨਹੀਂ ਰੱਖਣਾ ਵਾ।
ਹੂੰ।
ਸੇਵਾ ਸੁਵਾ ਕਰਨੀ ਹੈ ਜੇ ਤੁਹਾਡੀ।
ਕਿਹੜੀ ਸੇਵਾ ਕਰ ਦੇਣੀ ਓ?
ਆਹੀ ਰੋਟੀ ਪਾਣੀ ਦੀ ਕਿ ਹੋਰ ਮੈਂ ਤੁਹਾਨੂੰ ਕਾਹਦੀ ਸੇਵਾ ਲੱਗੀ ਆ?
ਅੱਛਾ ਅੱਛਾ ਡਰਾ ਹੀ ਦਿੱਤਾ ਈ ਭਰਾਵਾ। ਮੈਂ ਕਿਹਾ ਪਤਾ ਨਹੀਂ ਕਿਹੜੀ ਸੇਵਾ ਕਰ ਦੇਣੀ ਇਹਨੇ।
ਲੈ ਨਹੀਂ ਨਹੀਂ ਰੋਟੀ ਪਾਣੀ ਦੀ ਕਿਹਾ ਮੈਂ ਵੀ।
ਹੂੰ ਕਿਤੇ ਡਾਂਗਾਂ ਨੂੰ ਤੇਲ ਤੇ ਨਹੀਂ ਲਾਇਆ?
ਨਹੀਂ ਲੱਭ ਲਓ ਕੋਈ ਡੰਗ ਲੱਭਦੀ ਹੈ ਤੇ ਲਾ ਕੇ ਰੱਖ ਲੈਂਦੇ।
ਨਹੀਂ ਹੁਣ ਮੈਂ ਲੱਭਦਾ ਚੰਗਾ ਲੱਗਣਾ ਵਾ।
ਨਹੀਂ ਐਵੇਂ ਨਹੀਂ ਲਾਇਆ ਉਦਾਂ ਮੈਂ ਕਹਿਣਾ ਵੀ ਸੇਵਾ ਪਾਣੀ ਕਰਦੇ ਆ ਰਾਤ ਰੱਖਦੇ ਆ।
ਹੂੰ ਆਹੋ ਚੱਲ ਕੋਈ ਨਹੀਂ ਵੇਖ ਲੈਨੇ ਆ। ਹੂੰ।
ਚਲੋ ਬਹੁ ਫਿਰ ਮੈਂ ਲਾਵਾਂ ਦੌੜ।
ਲਾਇਆ ਲਾਇਆ।
ਹਾਂ ਕੋਈ ਨੀ।
ਬੜਾ ਤੇਜ਼ ਆ ਖਿੱਦੂ ਜਿਹਾ ਓਏ। ਤੇਜ਼ ਸਾਰੇ ਬੜੇ ਆ। ਉਹ ਇਹ ਸਾਰੀਆਂ ਗੱਲਾਂ ਆਣ ਕੇ ਇੱਥੇ ਦੱਸੀਆਂ। ਜਲੂਸ ਕਢਾ ਅੜਿਆ ਨੇ ਹੁਣ ਤਿਆਰ ਹੋਣ ਦਾ ਨਾਂ ਨਹੀਂ ਲੈਣ ਦੀ ਪਤਾ ਨਹੀਂ ਕਿਹੜੀਆਂ ਸਲਾਹਾਂ 'ਚ ਪਈ। ਬੰਦਾ ਟਾਈਮ ਨਾਲ ਤਿਆਰ ਹੋਵੇ ਤੇ ਗਾਂਹ ਜਾਏ ਮੰਮੀ ਵੀ ਇਹ ਲੈ ਆ ਲੈ ਆ ਹੁਣ। ਸੋਹਣੀ ਨਾ ਲਵੇ ਕੋਈ ਇਹ ਤੇ ਅੱਗੇ ਔਖੇ ਹੋਣੇ ਆ। ਚੁੱਪ ਹੀ ਰਹਿ ਭਰਾਵਾ ਘਰ ਜਾ ਕੇ ਕਰ ਲਾਂਗੇ ਗੱਲਾਂ।